ਵੀ ਪ੍ਰੋਬਲਮ ਹੁੰਦੀ ਹੈ, ਬਟ ਹੌਸਲਾ ਨਹੀਂ ਛੱਡਿਆ। ਦੂਜੇ ਸਾਲ ਉਹ ਤੋਂ ਵਧੀਆ ਹੋਇਆ। ਤੀਜੇ ਸਾਲ ਅਸੀਂ ਮਹਾਰਾਸ਼ਟਰ ਨਾਲ ਮਿਲ ਕੇ ਮੈਂ ਉੱਥੋਂ ਜਿਹੜੇ ਚੰਗੇ ਵਧੀਆ ਚਾਰ ਤਰ੍ਹਾਂ ਦਾ ਲਸਣ ਹੈ ਜੀ ਇਸ ਤੇ ਇਹਦਾ ਲੁਧਿਆਣੇ ਹਿਸਾਰ ਯੂਨੀਵਰਸਿਟੀ ਤੋਂ ਮੈਨੂੰ ਜਿਹੜਾ ਮੈਂ ਸੈਂਪਲ ਦੇ ਕੇ ਮੈਂ ਪਿੱਛੋਂ ਡਾਕਟਰ ਤੇਜਪਾਲ ਦਾ ਫੋਨ, ਇੱਥੇ ਹੋ? ਮੈਂ ਕਿਹਾ ਜੀ ਮੈਂ ਤਾਂ ਰਾਜਸਥਾਨ ਹਾਂ ਸਕਦਾ ਵੀ ਇਸ ਕਰਕੇ ਤੁਹਾਡੇ ਨਾਲ ਮੌਕਾ ਮਿਲ ਗਿਆ ਮੈਨੂੰ। ਉਹ ਇੱਕ ਵਾਰ ਥੋੜ੍ਹਾ ਜਿਹਾ ਮਾੜਾ ਜਿਹਾ ਦੱਸ ਵੀ ਦਿਓ। ਸੋ ਥੋੜ੍ਹਾ ਜੇ ਆਪਾਂ ਹੌਸਲਾ ਰੱਖ ਕੇ ਆਪਾਂ ਸ਼ੁਰੂ ਕਰਤੀ ਤਾਂ ਐ ਸਮਝ ਲਓ। ਤੇ ਦੂਜਾ ਜਿਹੜੀ ਕੁਆਲਿਟੀ ਜਿਹੜੀ ਆਪਣੇ ਜ਼ਿਲ੍ਹੇ ਦੇ ਅੰਦਰ ਬਹੁਤ ਵਧੀਆ, ਦੇਖੋ ਜੇ ਸੈਕਿੰਡ ਪ੍ਰਾਈਜ਼ ਆ ਤਾਂ ਪੂਰੇ ਆਪਾਂ ਪੰਜਾਬ ਦੇ ਅੰਦਰੋਂ ਲਿਆ। ਜਿਹੜੇ ਬੈਠਦੇ ਨੇ, ਜੱਜਸ ਜਿਹੜੇ ਬੈਠਦੇ ਨੇ, ਬੜੀ ਇੱਕ ਸਾਰੀ ਜੱਜਸ ਕਰਦੇ ਨੇ, ਸਾਰਾ ਉਹ ਦੇਖ ਕੇ ਫਿਰ ਜਾ ਕੇ ਉਹ ਪ੍ਰਾਈਜ਼ ਜਿਹੜਾ ਆ ਉਹ ਤਿਆਰ ਕਰਦੇ ਆ। ਸੋ ਲੈਂਦਾ ਹੋਇਆ ਤੇ ਮੈਂ ਧੰਨਵਾਦ ਕਰਦਾ ਇਸ ਜਿਹੜਾ ਸਾਰੇ ਮਹਿਕਮੇ ਦਾ ਜਿਨ੍ਹਾਂ ਨੇ ਮੈਨੂੰ ਮੌਕਾ। ਫਾਰਮ ਹੈਗਾ ਜੀ ਫਤਿਹ ਨਰਸਰੀ ਫਾਰਮ ਦੇ ਨਾਂ ਤੇ, ਪਿੰਡ ਮਾਨਖੇੜਾ ਹੈ, ਸਰਦੂਲਗੜ੍ਹ ਤੋਂ ਤਕਰੀਬਨ 10 ਤੋਂ 15, ਬੈਕ ਸਾਈਡ ਆ ਉਹ ਹਰਿਆਣਾ ਹੈ, ਫਰੰਟ ਪੈਂਦਾ ਹੈ। ਤੋ ਉਸ ਦੇ ਉੱਤੇ ਜਿਹੜਾ ਸਾਡਾ ਜਿਹੜਾ ਫਾਰਮ ਹੈਗਾ, ਜੇ ਕਿਸੇ ਨੇ ਤੇ ਮੇਰਾ ਨੰਬਰ ਡਾਕਟਰ ਤੇਜਪਾਲ ਜੀ ਹੁਣਾਂ ਕੋਲ ਵੀ ਹੈਗਾ ਹੈ, ਤੁਸੀਂ ਜਦੋਂ ਮਰਜ਼ੀ ਮੇਰੇ ਨਾਲ ਸੰਪਰਕ ਕਰਕੇ, ਸੋ ਜਿੰਨਾ ਕੁ ਹੋਇਆ ਤੁਹਾਡਾ ਅਸੀਂ ਜਾਣਕਾਰੀ ਜਿਹੜੀ ਜਿੰਨੀ ਕੁ ਮੈਂ ਲਾਈ ਹੈ, ਚਾਹੇ ਹਲਦੀ ਹੈ, ਚਾਹੇ ਲਸਣ ਹੈ, ਉਹਦੇ ਉੱਪਰ ਮੈਂ ਤੁਹਾਡੇ ਨਾਲ ਜਿਹੜੇ ਵਿਚਾਰ ਸਾਂਝੇ ਜ਼ਰੂਰ ਕਰ ਲੂੰਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਾਡੇ ਦਰਮਿਆਨ ਡਾਕਟਰ ਦਿਲਬਾਗ ਸਿੰਘ ਜੀ ਹੀਰ, ਡੀਡੀਏ ਸਿਖਲਾਈ ਅਤੇ ਵਿਸਤਾਰ ਪਹੁੰਚ ਚੁੱਕੇ ਹਨ। ਉਹਨਾਂ ਦਾ ਅਸੀਂ ਇੱਥੇ ਪਹੁੰਚਣ ਤੇ ਬਹੁਤ ਸਵਾਗਤ ਕਰਦੇ ਹਾਂ। ਸੋ ਬਹੁਤ ਸੋਹਣੇ ਵਿਚਾਰ ਆਪਣੇ ਕਿਸਾਨ ਵੀਰ ਨੇ ਰੱਖੇ ਹੈ। ਸੋ ਸਾਡੀ ਬੇਨਤੀ ਹੈ ਵੀ ਜਿੰਨੇ ਵੀ ਕਿਸਾਨ ਹੈਗੇ ਹੈ, ਘੱਟੋ ਘੱਟ ਥੋੜ੍ਹੇ ਥੋੜ੍ਹੇ ਸਹਾਇਕ ਧੰਦੇ ਆਪਾਂ ਜ਼ਰੂਰ ਅਪਣਾਈਏ। ਇਹ ਨਾ ਹੋਵੇ ਵੀ ਉਹਨਾਂ ਨੇ ਲਸਣ ਦੀ ਖੇਤੀ ਸ਼ੁਰੂ ਕਰੀ, ਆਪਾਂ ਸਾਰੇ ਉੱਧਰ ਨੂੰ ਤੁਰ ਪਈਏ। ਹੋਰ ਬਥੇਰੇ ਸਹਾਇਕ ਧੰਦੇ ਆ ਜਿਨ੍ਹਾਂ ਪਾਸੇ ਆਪਾਂ ਆ ਸਕਦੇ ਹਾਂ ਔਰ ਆਪਣੀ ਆਮਦਨੀ ਦੇ ਵਿੱਚ ਵਾਧਾ ਕਰ ਸਕਦੇ ਹਾਂ।
ਸੋ ਇਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਸਾਡੇ KVK ਦੇ ਡਿਪਟੀ ਡਾਇਰੈਕਟਰ ਡਾਕਟਰ ਗੁਰਦੀਪ ਸਿੰਘ ਜੀ ਨੂੰ ਕਿ ਉਹ ਇੱਥੇ ਆ ਕੇ ਮੰਚ ਤੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। Doctor Gurdeep Singh ji, deputy director KVK Bathinda.
ਧੰਨਵਾਦ ਜੀ ਡਾਕਟਰ ਸਾਹਿਬ। ਅੱਜ ਦੇ ਇਸ ਜ਼ਿਲ੍ਹਾ ਪੱਧਰੀ ਸਿਖਲਾਈ ਕੈਂਪ ਦੇ ਮੁੱਖ ਮਹਿਮਾਨ ਸਰਦਾਰ ਕੁਲਵੰਤ ਸਿੰਘ ਜੀ, IAS, deputy commissioner Mansa, ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਚਰਨਜੀਤ ਸਿੰਘ ਜੀ ਅੱਕਾਂਵਾਲੀ, ਮੁੱਖ ਖੇਤੀਬਾੜੀ ਅਫਸਰ ਹਰਪ੍ਰੀਤਪਾਲ ਕੌਰ ਜੀ, ਵੱਖ-ਵੱਖ ਪਿੰਡਾਂ ਦੇ ਬਹੁਤ ਅਗਾਂਹਵਧੂ ਕਿਸਾਨ, ਖੇਤੀ ਤੇ ਮੇਰੇ ਸਾਥੀ, ਭੈਣੋ, ਭਰਾ, ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਬਾਰੇ ਫੇਸਬੁੱਕ ਰਾਹੀਂ, WhatsApp, ਇੱਕ ਕਿਸਾਨ ਸਾਰਥੀ ਦੀ ਜਿਹੜੀ ਸਾਡੀ ਸਕੀਮ ਹੈ ਉਹਦੇ ਰਾਹੀਂ ਜੁੜੇ ਹੋਏ ਹੋ। ਲਗਭਗ 20,000 ਦੇ ਕਰੀਬ ਸਾਡੇ ਨਾਲ ਕਿਸਾਨ ਨੇ ਜਿਹੜੇ ਕਿਸਾਨ ਸਾਰਥੀ ਰਾਹੀਂ, ਫੇਸਬੁੱਕ ਰਾਹੀਂ ਤੇ ਇੰਨੀ ਲਗਭਗ WhatsApp ਗਰੁੱਪਾਂ ਰਾਹੀਂ ਜੁੜੇ ਹੋਏ। ਪਰ ਹਲੇ ਵੀ ਬਹੁਤ ਸਾਰੇ ਸਾਥੀ ਨੇ ਜਿਹੜੇ ਉਹ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਜਿਹੜੀਆਂ ਸਹੂਲਤਾਂ ਉੱਥੇ ਮਿਲ ਰਹੀਆਂ ਨੇ, ਲੈ ਨਹੀਂ ਪਾ ਰਹੇ। ਅੱਜ ਸਵੇਰੇ ਹੀ ਇੱਕ ਸਾਥੀ ਦਾ ਫੋਨ ਆਇਆ ਵੀ ਕਿਹੜੇ ਕਿਹੜੇ ਬੀਜ ਉਪਲਬਧ ਨੇ, ਪਰ ਮੈਨੂੰ ਧਿਆਨ 'ਚ ਆ ਵੀ ਸਾਡੇ ਸਾਥੀਆਂ ਨੇ ਬਕਾਇਦਾ ਕਿਹੜੇ ਕਿਹੜੇ ਬੀਜ, ਕੀ ਰੇਟ ਹੈ, ਕੀ ਪੈਕਿੰਗ ਹੈ, ਸਾਰੇ ਮੈਸੇਜ ਨੇ ਜਿਹੜੇ ਉਹ ਗਰੁੱਪਾਂ ਰਾਹੀਂ ਭੇਜੇ ਹੋਏ ਨੇ। ਤਾਂ ਆਪਣੇ ਪਿੰਡਾਂ 'ਚ ਜਿਹੜੇ ਬਾਕੀ ਰਹਿੰਦੇ ਸਾਥੀ ਨੇ, ਉਹਨਾਂ ਨੂੰ ਵੀ ਤੁਸੀਂ ਸਾਡੇ ਇਸ ਕੇਂਦਰ ਨਾਲ ਜੋੜੋ, ਕਿਉਂਕਿ ਤੁਹਾਡੀ ਸੇਵਾ ਲਈ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਹੈ ਹਮੇਸ਼ਾ ਹਾਜ਼ਰ ਹੈ। ਤੁਹਾਨੂੰ ਇੱਕ ਦੋ ਪ੍ਰਾਪਤੀਆਂ ਸਾਡੇ ਇਸ ਕੇਂਦਰ ਦੀਆਂ ਦੱਸਣੀਆਂ ਚਾਹੁੰਦਾ। ਬੇਸ਼ੱਕ 2016 'ਚ ਤਕਰੀਬਨ ਸਭ ਤੋਂ ਨਵੇਂ ਕੇਂਦਰਾਂ ਦੇ ਵਿੱਚੋਂ ਹੈ ਕ੍ਰਿਸ਼ੀ ਵਿਗਿਆਨ ਕੇਂਦਰ, ਪਰ ਤੁਹਾਡਾ ਸਾਥ, ਤੁਹਾਡਾ ਸਹਿਯੋਗ ਸਦਕਾ ਇਸ ਸਾਲ ਜਿਹੜਾ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਕਿਸਾਨ ਮੇਲਾ ਸੀ, ਉਹਦੇ ਵਿੱਚ ਤੁਹਾਡੇ ਤੱਕ ਜਿਹੜਾ ਖੇਤੀ ਸਾਹਿਤ ਹੈ, ਹਾੜ੍ਹੀ ਸਾਉਣੀ ਦੀਆਂ ਕਿਤਾਬਾਂ ਨੇ, ਸਬਜ਼ੀ ਦੀਆਂ ਕਾਸ਼ਤ ਦੀਆਂ ਕਿਤਾਬਾਂ ਨੇ, ਉਹ ਤੁਹਾਡੇ ਤੱਕ ਪਹੁੰਚਾਉਣ ਲਈ KVK Mansa ਨੂੰ ਦੂਸਰਾ ਜਿਹੜਾ ਹੈਗਾ ਇਨਾਮ ਉਹ ਕਿਸਾਨ ਮੇਲੇ ਤੋਂ ਮਿਲਿਆ। ਇਸੇ ਤਰ੍ਹਾਂ ਜੇ ਬੀਜ ਸੇਲ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਜਿਹੜਾ ਝੋਨੇ ਦੇ ਸੀਜ਼ਨ ਦੇ ਵਿੱਚ ਬੀਜ ਦੀ ਵੇਚ ਹੋਈ, ਉਹਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਕ੍ਰਿਸ਼ੀ ਵਿਗਿਆਨ ਕੇਂਦਰ ਮਾਨਸਾ ਤੀਸਰੇ ਨੰਬਰ ਤੇ ਸੀਗਾ। ਇਸੇ ਤਰ੍ਹਾਂ ਸਹੂਲਤਾਂ ਦੀ ਗੱਲ ਕਰਦੇ ਹਾਂ ਤਾਂ ਆਪਣੇ ਵਿੱਚ, ਕਿਉਂਕਿ ਆਪਾਂ ਪਸ਼ੂ ਡੇਅਰੀ ਦਾ ਜਿਹੜਾ ਕੰਮ ਕਰਦੇ ਹਾਂ, ਧਾਤਾਂ ਦੇ ਚੂਰੇ ਦੀ ਬੜੀ ਹੈ ਜਿਹੜੀ ਉਹ ਮੰਗ ਰਹਿੰਦੀ ਹੈ, ਤਾਂ ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਧਾਤਾਂ ਦਾ ਚੂਰਾ ਜਿਹੜਾ ਹੈਗਾ ਕਿਸਾਨਾਂ ਤੱਕ ਹਰ ਵਕਤ ਜਿਹੜਾ ਮੁਹੱਈਆ ਕਰਾਇਆ ਜਾਵੇ। ਤਾਂ ਜਿਹੜਾ ਗੜਵਾਸੂ ਦਾ ਮੇਲਾ ਸੀਗਾ ਖੇਤੀਬਾੜੀ ਯੂਨੀਵਰਸਿਟੀ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਨੂੰ ਸਪੈਸ਼ਲ ਜਿਹੜੀ ਐਪਰੀਸ਼ੀਏਸ਼ਨ, ਤਾਂ ਅਸੀਂ ਹਰੇਕ ਹੀਲੇ ਤੁਹਾਡੇ ਤੱਕ ਪਹੁੰਚ ਹਮੇਸ਼ਾ ਕਰਦੇ ਰਹਿੰਦੇ ਆ। ਇਸ ਕਰਕੇ KVK ਦੇ ਉੱਪਰ ਆਪਣੇ ਕੋਲ PR 126, PR 131 ਕਿਸਮ ਤੇ PR 132 ਕਿਸਮ ਹੈ, ਉਹਨਾਂ ਦੇ ਬੀਜ ਉਪਲਬਧ ਨੇ। ਕੁਝ ਕਿਸਾਨ ਵੀਰਾਂ ਦੇ ਮਨ 'ਚ ਹਜੇ ਵੀ ਥੋੜ੍ਹਾ ਜਿਹੜੀਆਂ ਆਪਾਂ ਨੂੰ ਦਿੱਕਤਾਂ ਆਈਆਂ ਵੀ ਆਪਾਂ ਕਿਹੜੇ ਬੀਜਾਂ ਦੀ ਕਾਸ਼ਤ ਕਰੀਏ। ਪਰ ਕਿਸਾਨ ਵੀਰੋ, PR ਕਿਸਮਾਂ ਨੇ ਜਿਹੜੀਆਂ, ਉਹ ਆਪਣੇ ਹਰੇਕ ਪੱਖੋਂ ਫਾਇਦੇ 'ਚ ਨੇ। ਪਾਣੀ ਦੀ ਬਚਤ ਦੀ ਗੱਲ ਕਰੀਏ, ਭਾਵੇਂ ਖਾਦਾਂ ਦੇ ਖਰਚੇ ਦੀ ਗੱਲ ਕਰੀਏ, ਕੀਟਨਾਸ਼ਕ ਸਪਰੇਆਂ ਦੀ ਵਰਤੋਂ ਦੀ ਗੱਲ ਕਰੀਏ ਜਾਂ ਆਪਣੇ ਪਰਾਲੀ ਪ੍ਰਬੰਧਨ ਦੀ ਗੱਲ ਕਰੀਏ, ਜਿੰਨੀਆਂ ਆਪਣੀਆਂ ਮੁੱਖ ਸਮੱਸਿਆ ਨੇ, ਕਿਉਂਕਿ ਪੰਜਾਬ ਦੇ ਵਿੱਚ ਆਪਣੀਆਂ ਜੇ ਮੁੱਖ ਸਮੱਸਿਆਵਾਂ ਦੋ ਦੇਖਣੀਆਂ ਆਪਾਂ, ਇੱਕ ਆਪਣੇ ਤੁਹਾਨੂੰ ਦੱਸਿਆ ਵੀ ਪੀਜੋਮੀਟਰ KVK 'ਚ ਲੱਗਿਆ ਤੇ ਉਹਦੇ ਅੰਕੜੇ ਦਰਸਾਉਂਦੇ ਨੇ, ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਲਗਭਗ 1 ਫੁੱਟ ਪਾਣੀ ਹਰੇਕ ਸਾਲ ਥੱਲੇ ਜਾ ਰਿਹਾ ਹੈ। ਦੂਸਰੀ ਆਪਣੀ ਸਮੱਸਿਆ ਪਰਾਲੀ ਦੀ ਹੈਗੀ, ਉਹ ਭਾਵੇਂ ਤੁਹਾਡੇ ਜੇ ਅਸੀਂ PR ਕਿਸਮਾਂ ਦੀ ਕਾਸ਼ਤ ਕਰਦੇ ਹਾਂ, ਸਾਡੇ ਪਾਣੀ ਦੀ ਬਚਤ ਵੀ ਹੁੰਦੀ ਹੈ, ਕਿਉਂਕਿ ਜਿਵੇਂ PR 126 ਹੈ, 90-95 ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਜੇ ਪਰਾਲੀ ਦੀ ਗੱਲ ਕਰਦੇ ਹਾਂ, PR ਕਿਸਮਾਂ ਦਾ ਪਰਾਲ ਬਹੁਤ ਘੱਟ ਹੈ। ਇਹਨਾਂ ਨੂੰ ਖੇਤ ਦੇ ਵਿੱਚ ਭਾਵੇਂ ਤੁਸੀਂ ਮਲਚਿੰਗ ਕਰਨੀ ਹੈ, ਭਾਵੇਂ ਜ਼ਮੀਨ ਦੇ ਵਿੱਚ ਮਿਲਾਉਣਾ ਹੈ, ਇਹ ਬਹੁਤ ਸੌਖਾ ਹੈ। ਇਸ ਕਰਕੇ ਇਹਨਾਂ ਵੱਲ ਆਪਾਂ ਰੁਝਾਨ ਹੈ ਜਿਹੜਾ ਆਪਣਾ ਰੱਖਣਾ। ਤੇ ਹੁਣ ਸਾਨੂੰ ਲੱਗ ਵੀ ਰਿਹਾ ਹੈ ਕਿਉਂਕਿ ਸੀਡ ਸੇਲ ਇੱਕ ਦੀ ਥੋੜ੍ਹੀ ਜਿਹੀ ਅਗੇਤੀ ਸ਼ੁਰੂ ਹੋ ਗਈ ਹੈ ਤੇ ਬੜੀ ਜ਼ਿਆਦਾ ਅਗੇਤੀ।